ਜਿੱਥੇ ਜਾਓਗੇ ਨਾਲੇ ਵਿਰੋਧ ਨਹੀਂ। ਅਸੀਂ ਕਿਹੜਾ ਗੱਲ ਸੁਣਨੀ, ਇੱਕੋ ਗੱਲ ਸੁਣੀ, ਲਾਸਟ ਗੱਲ ਸੁਣੀ। ਜੇਲ੍ਹ 'ਚ ਡੈਡੀ ਵੀ ਬੈਠੇ ਸੀ, ਅਕਾਲੀ ਦਲ ਦੀ ਵੋਟਾਂ ਤੁਸੀਂ ਇੱਥੇ ਕਹਿੰਦੇ ਰਹੇ ਜੇ, ਕਦੀ ਤੁਹਾਨੂੰ ਓਏ ਕਿਹਾ? ਉਹ ਨਹੀਂ ਤੁਹਾਨੂੰ ਭੇਜਿਆ। ਚਲੋ ਛੱਡ ਦੋ ਵੀ ਗੱਲ, ਚਲੋ ਗੱਲ ਸੁਣੋ। ਅਕਾਲੀ ਦਲ ਵੱਲੋਂ ਵੋਟਾਂ ਕਹਿੰਦੇ ਰਹੇ, ਹੁਣ ਗੱਲ ਤਾਂ ਸੁਣ ਲਓ।
ਹਾਂ, ਉੱਤੇ ਹੀ ਆ।
ਅਕਾਲੀ ਦਲ ਦੀਆਂ ਵੋਟਾਂ ਕਹਿੰਦੇ ਰਹੇ ਜੀ, ਕਦੀ ਵਿਰੋਧ ਨਹੀਂ ਨਾ ਕੀਤਾ। ਗੱਦਾਰਾਂ ਦਾ ਤੁਸੀਂ ਦੇਂਦੇ ਸਾਥ, ਵਿਰੋਧ ਹੋਣਾ।
ਗਦਾਰਾਂ ਪਿੱਛੇ ਗਦਾਰ ਕਿਉਂ ਬਣਦਾ ਜੀ ਤੁਸੀਂ?
ਤੇ ਤੁਸੀਂ ਨਾ, ਤੁਸੀਂ ਸਿਆਣੇ ਜੇ, ਬੇਇੱਜ਼ਤੀ ਕਰਾਉਣ ਨੂੰ ਬੋਨੀ ਨੂੰ ਘੱਲੋ। ਤੁਹਾਡਾ ਨਹੀਂ ਦਿਲ ਕਰਦਾ ਤੁਹਾਡੇ ਨਾਲ ਆਡਾ ਲਾਉਣ ਨੂੰ। ਆਹ ਬੋਨੀ ਤੇ ਨਾ ਧੰਨ ਵੇਖ ਤੁਹਾਡਾ ਪਰਿਵਾਰ, ਸੁਣੋ, ਧੰਨ ਇਹਨਾਂ ਦਾ ਪਰਿਵਾਰ ਤੇ ਬਗਾਨੇ ਲਈ ਥੋਪੇ ਹੋਏ ਇੰਨੀਆਂ ਗੰਦੀਆਂ ਗਾਲਾਂ ਲੈ ਕੇ ਆਏ।
ਨਹੀਂ, ਅਸੀਂ ਵੀ ਤੁਹਾਡੀ ਬੇਇੱਜ਼ਤੀ ਕਰਦੇ ਨਹੀਂ, ਅਸੀਂ ਬੀਜੇਪੀ ਨਹੀਂ ਕਰਦੇ ਜੇ, ਅਸੀਂ ਬੀਜੇਪੀ ਨਹੀਂ ਕਰਦੇ ਜੇ।
ਉਹ ਚੱਲ ਸ਼ੋਭਾ ਗਾਂਹ ਛੱਡੋ ਗਏ।
ਉਹ ਥੋਪੇ ਥੋਪੇ ਦੀ ਵੀਡੀਓ ਵਿਖਾਵਾਂ, ਕਿੰਨਾ ਗੰਦ ਵਗਿਆ ਲੋਕਾਂ ਨੇ। ਉਹ ਗਾਲਾਂ ਸੁਣੀਏ, ਉਹ ਬੋਨੀ ਲੈ ਕੇ ਆਇਆ ਜੇ ਥੋਪੇ।
ਸਾਰੇ ਪੰਜਾਬ ਤੋਂ ਛਿੱਤਰ ਪੈਣ ਦਾ ਆ, ਸਾਰੇ ਪੰਜਾਬ ਚ ਤੁਹਾਨੂੰ।
ਬਾਬਾ ਜੀ, ਇੱਥੇ ਨਾ ਸਿਰਫ ਭਰਾ ਜੇ ਤੁਸੀਂ, ਭਰਾ ਜੇ ਤੁਸੀਂ।
ਤੁਸੀਂ ਨਾ ਇਹਨੂੰ ਬੇੜਾ ਗਰਕ ਹੋ ਗਿਆ, ਤੁਸੀਂ ਯਾਰ ਹਟ ਜਾਓ।
ਇਹ ਇਹਨਾਂ ਸੁਣੋ, ਇਹਨਾਂ ਇਹਨਾਂ ਦਾ ਕੱਖ ਨਹੀਂ ਜਾਣਾ, ਇਹਨਾਂ ਦਾ ਕੱਖ ਨਹੀਂ ਜਾਣਾ।
ਇਹਨਾਂ ਦਾ ਕੱਖ ਨਹੀਂ, ਕੱਖ ਰਹਿ ਗਿਆ, ਅਰਦਾਸਾਂ ਕਰਕੇ ਮਰ ਗਏ ਆ।
ਕਿਉਂ ਆਏ ਜੇ? ਕਿਉਂ ਇੱਥੇ ਆਏ ਜੇ? ਕਿਉਂ ਆਏ ਜੇ?
ਹੀਰੋ ਤੋਂ ਜ਼ੀਰੋ ਹੋਏ ਆ। ਅਕਾਲ ਤਖਤ ਸਾਹਿਬ ਝੂਠੀਆਂ ਸਹੁੰਆਂ ਖਾ ਕੇ।
ਕਿਉਂ ਆਏ ਜੇ? ਇਹ ਸੋਹਾ ਕਾਲ ਤਖਤ ਖਾਣਾ ਸਾਹਿਬ ਦੀ ਹੁੰਦੇ ਜੀ ਤੁਸੀਂ।
ਨਿਆਣਾ ਸਮਝਿਆ ਹੀ। ਹੱਸਣਾ ਹੀ ਆ ਦੱਸ।
ਫਿਰ ਕੀ ਆ ਗਿਆ?
ਸੱਦੋ।
ਸੱਦ ਲਓ, ਸੱਦੋ ਇੱਥੇ,
ਗਾਂਹ ਜਾਓ ਬਾਹਰ।
ਸੱਦੋ ਅੱਜ ਨੂੰ ਮਰਜ਼ੀ। ਇਹ ਕਿਹੜੀ ਗੱਲ ਆ?
ਛੱਡੋ ਗਾਣਾ, ਐਵੇਂ ਬਾਅਦ ਪਤਾ ਨਹੀਂ ਹੈਗਾ, ਨਹੀਂ ਪਾਉਣੇ ਜਿਹਨੂੰ ਪਾ- ਪਾਵੇ ਕੋਈ ਜੀ ਕਰੇ ਐਵੇਂ ਵਾਧੂ।
ਅਸੀਂ ਕਰਾਂਗੇ ਬੋਲੋ ਤਾਂ ਕਰਨੀ ਕਰਨੀ ਹੈ, ਕਰਾਂਗੇ, ਜਿਹੜਾ ਮਰਜ਼ੀ ਆ ਜਾਏ।
ਆਖਿਆ ਚੱਲੋ ਗਾਂਹ ਅੰਦਰ।
ਇਹ ਆਂਦੇ ਸੀ, ਇਹ ਆਂਦੇ ਸੀ ਹਰਿਆਣੇ ਬਚਾਉਣਾ, ਬਚਾ ਲਿਆ ਹਰਿਆਣੇ, ਉਹ ਗਲੂ ਬਚਾਉਣ ਵਾਲਾ।
ਨਹੀਂ, ਅਸੀਂ ਆਪਣੇ ਮਹੱਲੇ ਵਾਸਤੇ ਨਹੀਂ ਕਰਦੇ।
ਤੁਸੀਂ ਆਂਦੇ ਹਰਿਆਣੇ ਬਚਾਉਣਾ। ਗੱਲ ਸੁਣੋ ਮੇਰੀ ਇੱਕ ਮਿੰਟ, ਕਤਲ ਸੁਣੋ ਜੋ।
ਡਾਕਟਰ ਨੂੰ ਪੁੱਛੋ ਨਾ ਕਿ ਡਾਕਟਰ ਨੂੰ।